ਦੂਰੋਂ ਨੇੜਿਓਂ ਆਏ ਸਾਰੇ ਸਾਡੇ ਕਿਸਾਨ ਭਰਾਵੋ ਤੇ ਮੇਰੀਆਂ ਕਿਸਾਨ ਭੈਣਾਂ, ਤੁਸੀਂ ਬਹੁਤ ਬਹਾਦਰ ਹੋ। ਅੱਤ ਦੀ ਗਰਮੀ ਦੇ ਵਿੱਚ ਵੀ ਤੁਸੀਂ ਆਪਣਾ ਮੋਰਚਾ ਇੱਥੇ ਮੱਲਿਆ। ਤਾਂ ਪਹਿਲਾਂ ਗੁਰੂ ਮਹਾਰਾਜ ਦੀ ਆਪਾਂ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜੋ ਗੱਲਾਂ ਵੀਰ ਨੇ ਕਹੀਆਂ ਨੇ, ਇਹ ਖਰੀਆਂ ਕਹੀਆਂ ਨੇ। ਇੱਕ ਤਾਂ ਸਾਨੂੰ ਜਿਹੜਾ ਇਹ ਸਰਕਾਰਾਂ ਨੇ ਜਾਂ ਕੰਪਨੀਆਂ ਨੇ ਏਸੀਆਂ ਕੱਢ ਕੇ ਘਰਾਂ 'ਚ ਲਾ ਦਿੱਤੀਆਂ ਨੇ, ਤੇ ਤੁਸੀਂ ਏਸੀਆਂ ਜੋਗੇ ਰਹਿ ਜਾਓਗੇ। ਅੱਗੇ ਏਸੀਆਂ ਸਨ ਕੋਈ? ਸਾਡੀਆਂ ਭੈਣਾਂ ਜਿੰਨੀਆਂ ਵੀ ਅੰਦਰ ਵੜ ਕੇ ਬੈਠੀਆਂ ਨੇ। ਜੇ ਤੁਸੀਂ ਆਪਣੇ ਬੱਚਿਆਂ ਦੇ ਹੱਕ ਬਚਾਉਣੇ ਨੇ ਜਾਂ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ, ਤਾਂ ਇਕੱਠ ਤੁਹਾਨੂੰ ਇੰਨਾ ਸੁਣਦਾ ਨਹੀਂ। ਜਿੰਨਾ ਤੁਸੀਂ ਵੱਡਾ ਇਕੱਠ ਕਰੋਗੇ, ਓਨਾ ਤੁਹਾਡਾ ਦਬਾਅ ਸਰਕਾਰਾਂ ਤੇ ਪਏਗਾ। ਜਦੋਂ ਇਕੱਠ ਘਟ ਜਾਂਦਾ ਹੈ, ਉਦੋਂ ਤੁਹਾਡੇ ਸੀਆਈਡੀ ਜਿਹੜੇ ਨੇ, ਉਹ ਸੀਆਈਡੀ ਲੈ ਕੇ ਅੱਗੇ ਸਰਕਾਰਾਂ ਨੂੰ ਪਹੁੰਚਾਉਂਦੇ ਨੇ ਤੇ ਜਿਹੜੇ ਕਿਸਾਨ ਨੇ ਖਿੰਡੇ ਨੇ। ਇਸ ਤਰ੍ਹਾਂ ਸਾਨੂੰ ਹੱਕ ਨਹੀਂ ਮਿਲਣੇ। ਹੱਕ ਸਾਨੂੰ ਥਾਲ 'ਚ ਪਰੋਸ ਕੇ ਸਰਕਾਰਾਂ ਨੇ ਨਹੀਂ ਦੇਣੇ, ਹੱਕ ਸਾਨੂੰ ਖੋਹ ਕੇ ਲੈਣੇ ਪੈਣੇ ਨੇ। ਅੱਗੇ ਗਰਮੀਆਂ ਨਹੀਂ ਆਈਆਂ ਜਾਂ ਸਰਦੀਆਂ ਨਹੀਂ ਆਈਆਂ, ਗਰਮੀਆਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਪਰ ਜੇ ਹੱਕ ਖੁੱਸ ਗਏ, ਦੁਬਾਰਾ ਤੁਸੀਂ ਹੱਕ ਲੈਣ ਜੋਗੇ ਨਹੀਂ ਰਹਿਣਾ। ਇੱਥੇ ਵੱਡੇ ਤੋਂ ਵੱਡਾ ਇਕੱਠ, ਭਾਵੇਂ ਸਾਡੀ ਫਸਲ ਬੀਜ ਰਹੇ ਆ, ਝੋਨਾ ਲਾ ਰਹੇ ਆ, ਕੋਈ ਸਾਰੇ ਝੋਨਾ ਨਹੀਂ ਲੱਗੇ ਹੋਏ, ਠੇਕੇ ਤੇ ਪੈਲੀਆਂ ਵੀ ਦਿੱਤੀਆਂ ਨੇ ਭਰਾਵਾਂ ਨੇ, ਜਾਂ ਸਾਡੀਆਂ ਭੈਣਾਂ ਆ ਸਕਦੀਆਂ ਨੇ, ਉਹ ਰਹਿ ਸਕਦੀਆਂ ਨੇ। ਦੋ ਚਾਰ ਘੰਟੇ ਘਰਾਂ 'ਚ ਤੇ ਵੜ ਕੇ ਅਸੀਂ ਬੈਠੇ ਆ, ਉਹ ਇੱਥੇ ਆਓ। ਜੇ ਆਪਣੇ ਹੱਕ ਬਚਾਉਣੇ ਨੇ, ਸਾਨੂੰ ਕੋਈ ਮਾਰ ਨਹੀਂ ਪੈਂਦੀ ਧੁੱਪ ਦੀ। ਅੱਗੇ ਵੀ ਸਾਡੇ ਸਿਰਾਂ ਤੋਂ ਧੁੱਪਾਂ ਲੰਘੀਆਂ ਨੇ। ਜਦੋਂ ਸਾਡੇ ਬਜ਼ੁਰਗ ਖੇਤਾਂ 'ਚ ਹਲ ਵਾਹੁੰਦੇ ਸਨ, ਤਾਂ ਸਾਡੀਆਂ ਚੌਂਕੇ ਦੀਆਂ ਜਿਹੜੀਆਂ ਸੁਆਣੀਆਂ ਸਨ, ਦੋ ਦੋ ਗੇੜੇ ਜਾ ਕੇ ਉਹ ਰੋਟੀਆਂ ਦੇ ਕੇ ਆਉਂਦੀਆਂ ਸਨ, ਪੱਤਾਂ ਢੋਂਦੀਆਂ ਸਨ। ਉਦੋਂ ਕਿਹੜਾ ਧੁੱਪਾਂ ਨਹੀਂ ਸੀ, ਕੋਈ ਚਰਚ ਨਹੀਂ ਧੁੱਪ ਆ ਗਈ, ਸਾਨੂੰ ਖਾ ਨਹੀਂ ਚੱਲੀ। ਸਾਡਾ ਵੱਡਾ ਕੰਮ ਕਿਹੜਾ? ਸਾਡਾ ਇੱਥੇ ਵੱਡਾ ਕੰਮ ਹੈ। ਜੇ ਆਹ ਅਸੀਂ ਮੋਰਚਾ ਜਿੱਤ ਲਿਆ ਤੇ ਸਮਝੋ ਸਰਕਾਰਾਂ ਸਾਡੀ ਲੱਤ ਥੱਲੇ ਰਹਿਣਗੀਆਂ। ਜੇ ਅੱਜ ਹੀ ਅਸੀਂ ਖਿੰਡ ਗਏ ਤਾਂ ਸਮਝੋ ਤੁਸੀਂ ਕਿਸੇ ਗੱਲ ਜੋਗੇ ਨਹੀਂ ਰਹਿਣੇ। ਨਵੀਆਂ ਤੋਂ ਨਵੀਆਂ ਨੀਤੀਆਂ ਤੁਹਾਡੇ ਤੇ ਸਰਕਾਰ ਮੜ੍ਹ ਰਹੀ ਹੈ।
ਜੇ ਸਾਡੀ ਕੁਲਵਿੰਦਰ ਕੌਰ ਭੈਣ ਨੇ ਕੰਗਣਾ ਨੂੰ ਥੱਪੜ ਮਾਰਿਆ ਤਾਂ ਉਹਨੂੰ ਸੋਝੀ ਆਈ ਹੈ, ਤਾਂ ਕੁਲਵਿੰਦਰ ਕੌਰ ਤੇ ਪਰਚਾ ਕਰ ਦਿੱਤਾ ਗਿਆ। ਕੰਗਣਾ ਤੇ ਕਿਉਂ ਨਹੀਂ ਪਰਚਾ ਕੀਤਾ? ਜਦੋਂ ਸਾਡੀਆਂ ਮਾਤਾ ਨੂੰ ਸੌ ਸੌ ਰੁਪਈਆ ਪਿੱਛੇ ਬੋਲੀ ਸੀ, ਪਰਚਾ ਤਾਂ ਉਦੋਂ ਹੀ ਬਣਦਾ ਸੀ ਕੰਗਣਾ ਤੇ। ਤਾਂ ਕੁਲਵਿੰਦਰ ਕੌਰ ਨੂੰ ਵੱਧ ਤੋਂ ਵੱਧ ਸਾਰਿਆਂ ਨੇ ਸਾਥ ਦੇਣਾ। ਜਿਹੜਾ ਜੇ ਕਿਤੇ ਕੰਗਣਾ ਸਾਡੇ ਸਾਹਮਣੇ ਆ ਜਾਂਦੀ ਘੱਟ ਤੇ ਅਸੀਂ ਵੀ ਨਹੀਂ ਸੀ ਕੰਗਣਾ ਨਾਲ ਕਰਨੀ, ਪਰ ਸਾਨੂੰ ਟੱਕਰੀਆਂ ਹੀ ਨਹੀਂ। ਪਰ ਇਹ ਤਾਂ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਨੇ, ਇਹ ਤਾਂ ਆਪਣੇ ਹੱਕ ਲੈਣ ਵਾਸਤੇ ਬੈਠੀਆਂ ਨੇ, ਇਹ ਤਾਂ ਬਹਾਦਰ ਨੇ, ਇਹ ਤਾਂ ਮਾਈ ਭਾਗੋ ਦੀਆਂ ਵਾਰਸਾਂ ਨੇ, ਪੰਜਾਬ ਦੀਆਂ ਵਾਰਸਾਂ ਨੇ। ਬਵਾਂਗੇ ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਹਾਂ, ਧੀ ਪੁੱਤਰਾਂ ਵਾਸਤੇ ਬੈਠੇ ਹਾਂ। ਕੋਈ ਦਸ ਦਸ ਰੁਪਈਏ ਪਿੱਛੇ ਕੰਗਣਾ ਵਾਂਗ ਸਟੇਟਾਂ ਤੇ ਨਹੀਂ ਚੜ੍ਹਦੇ। ਸਾਡੇ ਕੀਮਤੀ ਹੱਕ ਨੇ, ਤਾਂ ਹੱਕ ਲੈ ਕੇ ਉੱਠਾਂਗੇ। ਭਰਾਵੋ, ਤੁਹਾਨੂੰ ਬੇਨਤੀ ਹੈ, ਸਾਡੀਆਂ ਮਾਤਾ ਭੈਣਾਂ ਨੂੰ ਰੋਜ਼ ਇੱਥੇ ਲੈ ਕੇ ਆਇਆ ਕਰੋ। ਅਸੀਂ ਵੀ ਆਵਾਂਗੇ ਤੇ ਸਾਡੀਆਂ ਮਾਤਾ ਵੀ ਆਉਣ। ਘਰਾਂ ਦੇ ਵਿੱਚ ਬਹਿਣ ਦਾ ਸਾਡਾ ਕੋਈ ਕੰਮ ਨਹੀਂ। ਪਹਿਲਾਂ ਸਾਡੇ ਹੱਕ ਬਚਾਉਣੇ ਨੇ, ਫਿਰ ਘਰ ਦੇ ਕੰਮ ਸਾਨੂੰ ਤਾਂ ਹੀ ਚੰਗੇ ਲੱਗਣਗੇ ਜੇ ਸਾਡੇ ਹੱਕ ਬਚਣਗੇ। ਜਦੋਂ ਸਾਡੇ ਹੱਕ ਖੁੱਸਦੇ ਜਾ ਰਹੇ ਨੇ, ਸਰਕਾਰਾਂ ਸਾਡੇ ਤੇ ਡਾਕਾ ਮਾਰ ਰਹੀਆਂ ਨੇ, ਤਾਂ ਅਸੀਂ ਘਰਾਂ 'ਚ ਵੜ ਕੇ ਕੀ ਕਰਦੇ ਹਾਂ? ਘਰਾਂ 'ਚ ਸਾਨੂੰ ਕੰਮ ਨਹੀਂ ਚੰਗੇ ਲੱਗਦੇ। ਜੇ ਅਸੀਂ ਇੱਥੋਂ ਹੱਕ ਜਿੱਤ ਕੇ ਜਾਵਾਂਗੇ, ਅੱਗੇ ਵੀ ਤਿੰਨ ਕਾਨੂੰਨ ਰੱਦ ਕਰਾ ਕੇ ਆਏ ਹਾਂ, ਹੁਣ ਵੀ ਜਿੱਤਾਂਗੇ, ਜਿੱਤ ਕੇ ਜ਼ਰੂਰ ਜਾਵਾਂਗੇ, ਪਰ ਭਾਵੇਂ ਸਾਡੀਆਂ ਲਾਸ਼ਾਂ ਤੁਰ ਜਾਣ, ਜਾਣੀਆਂ ਨਹੀਂ ਇੱਥੋਂ, ਪਰ ਜਿੱਤ ਕੇ ਜਾਵਾਂਗੇ। ਜਿੱਤ ਕੇ ਤਾਂ ਹੀ ਜਾਵਾਂਗੇ, ਵੱਡਾ ਇਕੱਠ ਹੋਏਗਾ, ਵੱਡੇ ਹੌਸਲੇ ਨਾਲ ਜਿੱਤ ਕੇ ਜਾਵਾਂਗੇ। ਇੰਨੀਆਂ ਗੱਲਾਂ ਕਰਦੀ ਹੋਈ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਜੈ ਜਵਾਨ, ਜੈ ਜਵਾਨ। ਮੋਦੀ ਸਰਕਾਰ, ਮੋਦੀ ਸਰਕਾਰ, ਹੱਕ ਲਵਾਂਗੇ ਝੰਡੇ ਨਾਲ, ਹੱਕ ਲਵਾਂਗੇ ਝੰਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਤ ਲੜਨ ਵਾਲੇ ਲੋਕਾਂ ਦੀ ਝੰਡੇ ਦੀ ਹੋਵੇਗੀ ਫਤਿਹ।